ਕਈ ਕਹਿੰਦੇ ਆ, ਸਿਰਫ ਇਹੋ ਜਿਹੇ ਲੋਕ ਜਿਹੜੇ ਕਹਿੰਦੇ ਆ ਕਿ ਲਾਲ ਝੰਡੇ ਵਾਲੇ ਪੀਲੀਆਂ ਤੇ ਕੇਸਰੀ ਪੱਗਾਂ ਵਾਲੇ ਨਿੱਤ ਦਿਹਾੜੇ ਹੜਤਾਲ ਕਰਦੇ ਆ।
ਜਾਂ ਖੜਾ ਹੋ ਫਿਰ।
ਅਸਲੀ ਉਹਨਾਂ ਨੂੰ ਹੜਤਾਲ ਦੀ ਡੈਫੀਨੇਸ਼ਨ ਦਾ ਨਹੀਂ ਪਤਾ, ਹੜਤਾਲ ਕੀਤੀ ਕਿਉਂ ਜਾਂਦੀ ਹੈ, ਹੜਤਾਲ ਦੀ ਲੋੜ ਕਿਉਂ ਪੈਂਦੀ ਹੈ। ਹੜਤਾਲ ਦਾ ਮਕਸਦ ਹੈ ਕਿ ਜਿਹੜੇ ਆ ਹੱਕ ਮੰਗਦੇ ਲੋਕ ਨੇ, ਚਾਹੇ ਉਹ ਮਜ਼ਦੂਰ ਨੇ, ਕਿਸਾਨ ਨੇ, ਮੁਲਾਜ਼ਮ ਨੇ, ਦੁਕਾਨਦਾਰ ਨੇ, ਛੋਟੇ ਕਾਰੋਬਾਰੀਏ ਨੇ, ਜਦੋਂ ਉਹਨਾਂ ਦੇ ਖਿਲਾਫ ਲੋਕ ਵਿਰੋਧੀ ਕਾਰਪੋਰੇਟ ਹੱਕ ਦੇ ਵਿੱਚ ਭੁਗਤਣ ਵਾਲੀਆਂ ਜਿਹੜੀਆਂ ਜਦੋਂ ਨੀਤੀਆਂ ਇੱਥੋਂ ਦੀਆਂ ਸਰਕਾਰਾਂ ਬਣਾਉਂਦੀਆਂ ਨੇ, ਚਾਹੇ ਉਹ ਕੇਂਦਰ ਦੀ ਮੋਦੀ ਸਰਕਾਰ ਹੋਵੇ, ਚਾਹੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਹੋਵੇ, ਚਾਹੇ ਪਿਛਲੇ ਸਮੇਂ ਦੇ ਵਿੱਚ ਵੱਖ-ਵੱਖ ਰੰਗਾਂ ਵਾਲੀਆਂ ਬਣੀਆਂ ਸਰਕਾਰਾਂ ਹੋਣ, ਉਹਨਾਂ ਨੂੰ ਸੁੱਤਿਆਂ ਨੂੰ ਜਗਾਉਣ ਦੇ ਲਈ, ਉਹਨਾਂ ਦੇ ਕੰਨ ਮਰੋੜਨ ਦੇ ਲਈ, ਆ ਲੋਕ ਪੱਖੀ ਜਿਹੜੀਆਂ ਨੀਤੀਆਂ ਉਹ ਲਿਆਉਣ ਦੇ ਲਈ ਔਰ ਲੋਕ ਵਿਰੋਧੀ ਬਣਾਏ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਪੁੱਠਾ ਗੇੜਾ ਦੇਣ ਦੇ ਲਈ ਹੜਤਾਲਾਂ ਕੀਤੀਆਂ ਜਾਂਦੀਆਂ ਨੇ, ਪ੍ਰਦਰਸ਼ਨ ਕੀਤੇ ਜਾਂਦੇ ਆ, ਜਿਉਂਦੇ ਲੋਕਾਂ ਦੀ ਨਿਸ਼ਾਨੀ।